Very good, nice.
Brar ਬੱਕਰੇ ਦਾ ਅਚਾਰ ਬਾਈ ਤੁਸੀਂ ਸੁਣਿਆ ਹੀ ਹੋਣਾ, ਤੇ ਅੱਜ ਆਪਾਂ ਬਾਈ ਦੇ ਕੋਲੇ ਖੜੇ ਆ ਤੇ ਗੱਲਾਂ ਬਾਤਾਂ ਸੁਣਾਂਗੇ, ਨਾਲੇ ਗੱਲਾਂ ਸ਼ੇਅਰ ਆ ਤੇ ਨਾਲੇ ਇਹਦੇ ਬਾਰੇ ਦੱਸਾਂਗੇ ਵੀ ਕੀ ਖਾਸੀਅਤ ਆ, ਕੀ ਕੁਝ ਵੱਖਰਾ, ਕੀ ਗੱਲਾਂ 'ਚ ਹੀ ਕੁਆਲਿਟੀ ਆ ਜਾਂ ਵੈਸੇ ਵੀ ਫੁੱਲ ਕੁਆਲਿਟੀ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸੁਖਜਿੰਦਰ, ਤੁਹਾਡਾ ਸਵਾਗਤ ਹੈ ਬਾਈ ਆਪਣੇ ਇੱਥੇ ਨਾ ਮਾਘੀ ਮੇਲੇ ਤੇ ਤੁਸੀਂ ਆਪਣੇ ਕੋਲੇ ਪਹੁੰਚੇ ਹੋ।
ਧੰਨਵਾਦ ਬਾਈ। ਬਾਈ ਅਚਾਰ ਬਾਰੇ ਦੱਸੀ, ਬਹੁਤ ਨਾਂ ਸੁਣਿਆ, ਬਹੁਤ ਗੱਲਾਂ ਸੁਣੀਆਂ।
ਹਾਂਜੀ।
ਗੱਲਾਂ ਹੀ ਆ ਜਾਂ ਸੱਚੀ ਕੁਆਲਿਟੀ ਆ?
ਨਹੀਂ, ਕੁਆਲਿਟੀ ਹੈ ਬਾਈ। ਅੱਜ ਤੱਕ ਆਪਣਾ ਸਾਰਿਆਂ ਨਾਲੋਂ ਵੱਧ ਅਚਾਰ ਵਿਕਣ ਵਾਲੇ ਬਣ ਗਿਆ ਆਪਾਂ ਤੇ ਇਸ ਸਾਲ ਹੀ ਆਪਾਂ ਸ਼ੁਰੂ ਕੀਤਾ ਸੀ। ਨਹੀਂ, ਤੁਹਾਨੂੰ ਵੀ ਪਤਾ ਜਦੋਂ ਬੰਦਾ ਨਵੀਂ ਚੀਜ਼ ਕੋਈ ਸਟਾਰਟ ਕਰਦਾ, ਉਹ ਚੱਲਦਾ ਨਹੀਂ ਕੰਮ।
ਠੀਕ ਹੈ।
ਆਪਾਂ ਪਹਿਲੇ ਸਾਲ ਬਾਈ, ਪਹਿਲੇ ਸਾਲ ਹੀ ਲੋਕਾਂ ਨੇ ਬਹੁਤ ਪਿਆਰ ਦਿੱਤਾ, ਕਿਉਂਕਿ ਆਪਣਾ ਬਈ ਪਹਿਲਾਂ ਦਾ ਸਿਸਟਮ ਸੀਗਾ ਬੱਕਰੀ ਪਾਲਣ ਦੇ ਵਿੱਚ ਵੀ ਆਪਾਂ ਠੱਗੀ ਠੋਰੀ ਨਹੀਂ ਮਾਰੀ ਕਿਸੇ ਨਾਲ ਤੇ ਨਾਮ ਬਣਿਆ ਸੀਗਾ ਤੇ ਸਾਰਿਆਂ ਨੂੰ ਆਪਣੇ ਤੇ ਵਿਸ਼ਵਾਸ ਸੀਗਾ ਤੇ ਆਪਾਂ ਉਹ ਵਿਸ਼ਵਾਸ ਤੇ ਬਈ ਖਰੇ ਵੀ ਉਤਰੇ ਆ।
ਠੀਕ ਹੈ।
ਤੇ ਕੋਲੇ ਖੜ ਕੇ ਬਣਾਉਣੇ ਆਪਾਂ ਪੂਰਾ ਧਿਆਨ ਰੱਖਦੇ ਆ ਬਈ ਕੋਈ ਆਪਣੇ ਬੰਦੇ ਵੀ ਨਾ ਹੇਰਾ ਫੇਰੀ ਕਰ ਜਾਣ ਬਣਾਉਣ ਵੇਲੇ। ਆਪ ਕੋਲੇ ਖੜ ਕੇ ਤੇ ਪੂਰਾ ਵਧੀਆ ਚੰਗੇ ਢੰਗ ਨਾਲ ਪੁਰਾਣੇ ਤਰੀਕੇ ਨਾਲ ਤਿਆਰ ਕਰਾਉਣੇ ਆ।
ਬਾਈ ਹੁਣ ਤੂੰ ਕਿਹਾ ਵੀ ਚੰਗੇ ਢੰਗ ਨਾਲ ਤਿਆਰ ਕਰਾਉਣੇ ਆ।
ਹਾਂਜੀ।
ਜੇ ਆਪਾਂ ਇਹਦੀ ਚੰਗਿਆਈ ਵੇਖਣੀ ਹੈ, ਇਹਦੇ ਚ ਕੀ ਪਤਾ ਲੱਗੂ ਆਪਾਂ ਨੂੰ ਵੀ ਯਾਰ ਵੀ ਇਹ ਚੰਗੀ ਚੀਜ਼ ਹੈ?
ਚੰਗਿਆਈ ਤਾਂ ਬਈ ਆਪਣਾ ਸਰੀਰ ਹੀ ਦੱਸੂਗਾ ਪਹਿਲੇ ਨੰਬਰ ਤੇ ਤਾਂ। ਮਾੜੀ ਚੀਜ਼ ਖਾਵਾਂਗੇ, ਉਹ ਵੀ ਆਪਣਾ ਸਰੀਰ ਬਈ ਦੱਸੂਗਾ, ਠੀਕ ਹੈ। ਜਿਵੇਂ ਲੂਜ਼ ਮੋਸ਼ਨ ਲੱਗ ਜਾਂਦੇ ਜਾਂ ਤੇਜ਼ਾਬ ਬਣ ਜਾਂਦਾ ਹਨਾ, ਜਾਂ ਕੋਈ ਆਪਾਂ ਨੂੰ ਰਿਜ਼ਲਟ ਨਹੀਂ ਮਿਲਦਾ। ਜਿਵੇਂ ਹੁਣ ਠੰਡ ਹੈਗੀ ਆ, ਤੁਸੀਂ ਇਹ 2-3 ਕਿਲੋ ਖਾ ਲਓ ਜੇ, ਤੁਹਾਨੂੰ ਆਟੋਮੈਟਿਕ ਹੀ ਪਤਾ ਲੱਗ ਜੂਗਾ ਬਈ ਵਾਕਈ ਕੋਈ ਇਹਦੇ ਵਿੱਚ ਦਮ ਵਾਲੀ ਚੀਜ਼ ਹੈਗੀ ਆ।
ਠੀਕ ਹੈ।
ਹਾਂ, ਬਾਕੀ ਆਪਣਾ ਰੇਟ ਸਾਰਿਆਂ ਨਾਲੋਂ ਵੱਧ ਹੈਗਾ। ਇਹ ਇਤਰਾਜ਼ ਕਰਦੀ ਆ ਬਈ ਲੋਕ।
ਕਿਉਂ ਵੱਧ ਆ, ਇਹ ਵੀ ਦੱਸ ਦਿਓ।
ਵੱਧ ਬਈ ਕੁਆਲਿਟੀ ਚੀਜ਼ ਹਨਾ, ਤੁਹਾਨੂੰ ਵੀ ਪਤਾ। ਇਹ ਚ ਮਾੜੀ ਚੀਜ਼ ਵੀ ਪੈ ਸਕਦੀ, ਚੰਗੀ ਵੀ ਪੈ ਸਕਦੀ ਹੈ, ਫਿਰ ਰੇਟ ਨਾਲ ਹੀ ਕੁਆਲਿਟੀ ਬਣਨੀ ਆ। ਮੈਂ ਐਵੇਂ ਕਹੀ ਜਾਵਾਂ 700-800 ਰੁਪਏ ਤੁਹਾਨੂੰ ਸਿਰਾ ਚੀਜ਼ ਖਵਾ ਦੂੰਗਾ, ਨਹੀਂ ਖਵਾਈ ਜਾਣੀ ਬਈ।
ਠੀਕ ਹੈ।
ਕਿਉਂਕਿ ਜਿਹੜਾ ਮੀਟ ਆ ਬਹੁਤ ਮਹਿੰਗਾ ਬਈ, ਉਹ ਨਹੀਂ ਆਪਾਂ ਆਮ ਖੋਖਿਆਂ ਤੋਂ ਲੈ ਕੇ ਇਹਦੇ ਵਿੱਚ ਬੰਦ ਕਰ ਦਿੰਦੇ ਆ। ਆਪ ਬੱਕਰੇ ਲਿਆਈਦੇ ਆ, ਸਾਲ ਡੇਢ ਸਾਲ ਦਾ ਬੱਕਰਾ ਹੁੰਦਾ, ਉਹ ਝਟਕਾਉਣੇ ਆ, ਫੇਰ ਆਪਾਂ ਬਣਾਉਣੇ ਆ।
ਬਿਮਾਰ ਮੂਰ ਦਾ ਤਾਂ ਨਹੀਂ ਭਾਈ?
ਨਾ ਨਾ ਬਈ, ਪੂਰਾ ਕੋਈ ਕੋਲੇ ਆ ਕੇ ਬਹਿ ਜੇ, ਕੈਮਰੇ ਲੱਗਿਆ, ਮਗਰਲੀ ਰਿਕਾਰਡਿੰਗ ਕਢਾ ਲਿਆ ਆਪਣੇ ਫਾਰਮ ਦੀ, ਸਾਰਾ ਪੂਰਾ ਤੰਦਰੁਸਤ ਜਿਹੜਾ ਢੁੱਡਾ ਮਾਰਦਾ ਬੱਕਰਾ, ਉਹ ਆਪਾਂ ਬਈ ਝਟਕਾਉਣੇ ਆ, ਪੂਰਾ ਗਰਮ ਬੱਕਰਾ ਲੈ ਕੇ।
ਠੀਕ ਹੈ।
ਹਾਂ, ਫਿਰ ਉਸ ਤੋਂ ਬਾਅਦ ਇਹਦੇ ਮਸਾਲਿਆਂ ਦੀ ਬਈ ਕੁਆਲਿਟੀ ਤੇ ਸਰੋਂ ਦੇ ਤੇਲ ਦੀ ਕੁਆਲਿਟੀ, ਤੇਲ ਮਾੜਾ ਚੰਗਾ ਹੁੰਦਾ, ਸਸਤਾ ਵੀ ਮਿਲ ਜਾਂਦਾ, ਚੰਗਾ ਵੀ ਮਿਲ ਜਾਂਦਾ।
ਠੀਕ ਹੈ।
ਠੀਕ ਹੈ, ਉਹ ਵੀ ਆਪਾਂ ਪੂਰੀ ਕੁਆਲਿਟੀ ਬਣਾ ਕੇ ਰੱਖੀ ਦੀ ਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਮੈਂ ਕਹਿੰਦਾ ਜਿਹੜੇ ਸਾਰੇ ਦੂਜੇ ਬਣਾਉਂਦੇ ਉਹਨਾਂ ਤੋਂ ਖਾ ਕੇ ਉਸ ਤੋਂ ਬਾਅਦ ਆਪਣਾ ਬਾਅਦ ਚ ਟੇਸਟ ਕਰ ਲਓ ਜੀ, ਤੁਹਾਨੂੰ ਪਤਾ ਲੱਗ ਜੂਗਾ ਬਈ ਅਚਾਰ ਕੀ ਹੈ।
ਕਿੰਨਾ ਚਿਰ ਖਰਾਬ ਨਹੀਂ ਹੁੰਦਾ?
ਇਹ ਬਈ 20 ਤੋਂ 25 ਦਿਨ ਨਹੀਂ ਹੁੰਦਾ। ਆਪਾਂ ਇਹਦੇ ਵਿੱਚ ਕੋਈ ਕੈਮੀਕਲ ਨਹੀਂ ਵਰਤਦੇ। ਕੈਮੀਕਲ ਵਰਤ ਕੇ 2-3 ਮਹੀਨਿਆਂ ਤੱਕ ਵੀ ਲਿਜਾਇਆ ਸਕਦਾ।
ਠੀਕ ਹੈ।
ਪਰ ਇਹਨੂੰ ਤੁਸੀਂ 25 ਤੋਂ 30 ਦਿਨਾਂ ਦੇ ਵਿੱਚ ਖਾ ਸਕਦੇ ਹੋ। ਠੀਕ ਹੈ, ਫਰਿੱਜ ਦੇ ਵਿੱਚ ਰੱਖ ਦਿਓ, ਇੱਕ ਐਂ ਹਿਲਾ ਕੇ ਰੱਖੋ ਇਹਨੂੰ। ਫਿਰ ਇਹਨੂੰ ਕੋਈ ਇੱਕ ਪਾਣੀ ਵਾਲੇ ਹੱਥ ਨਾਲ ਕੋਈ ਦਿੱਕਤ ਨਹੀਂ ਆਉਂਦੀ।
ਠੀਕ ਹੈ।
ਜਿਵੇਂ ਕਿਸੇ ਭਰਾਵਾਂ ਦੇ ਐਕਸੀਡੈਂਟ ਹੋਏ ਆ ਜਾਂ ਢੂਈ ਦਾ ਦਰਦ ਆ ਜਾਂ ਲੈਗਾਮੈਂਟ ਆ ਜਾਂ ਜਿਮ ਲਾਉਂਦੇ ਜਾਂ ਗੇਮ ਕਰਦੇ ਆ ਮੁੰਡੇ, ਉਹ ਜ਼ਰੂਰ ਆਪਦੀ ਡਾਈਟ ਦੇ ਵਿੱਚ ਸ਼ਾਮਲ ਕਰਨ। ਵੈਸੇ ਡੇਲੀ ਬੱਕਰਾ ਲਿਆ ਕੇ ਬਣਾ ਨਹੀਂ ਸਕਦੇ। ਇਹਦੇ ਵਿੱਚ ਕੀ ਹੈ, ਇਹ ਸਾਰਾ ਬਣਿਆ ਤਾਂ ਨਹੀਂ ਹੁੰਦਾ।
ਠੀਕ ਹੈ।
ਇਹਨੂੰ ਤੁਸੀਂ ਇਕੱਲਾ ਗਰਮ ਕਰਨਾ, 5 ਤੋਂ 10 ਮਿੰਟਾਂ 'ਚ ਤੁਹਾਡਾ ਇਹ ਤਿਆਰ ਆ। ਐ ਨਹੀਂਗਾ 3 ਜਾਂ 4 ਘੰਟੇ ਲੱਗ ਜਾਣਗੇ ਤੁਹਾਡੇ।
ਠੀਕ ਹੈ।
ਤੇ ਕੋਈ ਨੂਣ ਮਿਰਚ ਮਸਾਲਾ ਨਹੀਂ ਪਾਉਣਾ। ਜਿਵੇਂ ਹੁਣ ਕੋਈ ਬਾਹਰ ਚੰਡੀਗੜ੍ਹ ਮੁੰਡੇ ਜਾਂ ਘਰੋਂ ਬਾਹਰ ਰਹਿੰਦੇ ਆ ਤੇ ਉਹਨਾਂ ਦੇ ਜ਼ਿਆਦਾ ਪਕਾਉਣ ਦਾ ਉਹਨਾਂ ਨੂੰ ਪਤਾ ਨਹੀਂ ਹੁੰਦਾ, ਬਣਾਉਣ ਦਾ ਪਤਾ ਨਹੀਂ ਹੁੰਦਾ ਜਾਂ ਟਾਈਮ ਘੱਟ ਹੁੰਦਾ, ਉਹ ਆਹ ਚੀਜ਼ ਰੱਖਣ ਜਾਂ ਟਰੱਕ ਡਰਾਈਵਰ ਹੋ ਗਏ ਨਾਲ ਰੱਖਣ ਬਈ ਇਹ। ਠੀਕ ਹੈ, ਜਦੋਂ ਜੀ ਕਰਦਾ ਇਹ ਚ ਦੋ ਚਾਰ ਪੀਸ ਕੱਢ ਕੇ ਗਰਮ ਪਾਣੀ ਦੇ ਵਿੱਚ ਹੀ ਬਣ ਜਾਂਦਾ ਬਈ ਇਹ।
ਠੀਕ ਹੈ।
ਹਾਂ, ਇਹ ਚੀਜ਼ ਆ ਬਈ ਇਹਦੇ ਵਿੱਚ। ਬਾਕੀ ਬਈ ਜਿਹੜਾ ਰੇਟ ਹੈ, ਠੀਕ ਹੈ, ਇਹਦੇ ਵਿੱਚ ਆਪਾਂ ਕੋਈ ਪਿਆਜ਼ ਪਿਊਜ਼ ਨਹੀਂ ਪਾਉਂਦੇ, ਠੀਕ ਹੈ, ਪੂਰਾ ਵਧੀਆ ਬਣਾਉਣੇ ਆ। ਇਹ ਚ ਨਾ ਵਾਧੂ ਫਾਲਤੂ ਤੇਲ ਹੁੰਦਾ ਆ। ਤੁਸੀਂ ਵੇਖੋਗੇ ਸਾਰਾ ਵਿੱਚ ਇਹਦੇ ਵਿੱਚ ਬੱਕਰਾ ਹੀ ਫਿਰਦਾ।
ਠੀਕ ਆ ਬਾਈ।
ਹਾਂ, ਬਾਕੀ ਪਿਓਰ ਝਟਕਾ ਬਈ, ਹਲਾਲ ਆਪਾਂ ਵੇਚਦੇ ਨਹੀਂਗੇ, ਇਹ ਵੀ ਬਹੁਤ ਵੱਡੀ ਗੱਲ ਆ ਹਨਾ, ਨਹੀਂ ਕੋਈ ਹਾਂ, ਝੂਠ ਨਹੀਂ ਮਾਰਦੇ, ਐ ਨਹੀਂ ਬਈ ਹਲਾਲ ਵਾਲਾ ਆ ਗਿਆ ਉਹਨੂੰ ਕਹਾਂਗੇ ਹਲਾਲ ਆ, ਝਟਕੇ ਵਾਲਾ ਆ ਗਿਆ ਉਹਨੂੰ ਕਹਾਂਗੇ ਝਟਕਾ।
ਝੂਠ ਮਾਰ ਕੇ ਨਹੀਂ ਵੇਚਣਾ। ਆ ਬਈ ਇੱਥੇ ਲਿਖਿਆ ਪਾਣੀ ਵਾਲੇ ਹੱਥ ਜਾਂ ਚਮਚ ਨਾ ਵਰਤੋ, ਇਹਦਾ ਮਤਲਬ?
ਬਈ ਗਿੱਲਾ ਚਮਚਾ ਪਾਣੀ ਵਾਲੇ ਹੱਥ ਲੱਗ ਗਏ, ਉਦੋਂ ਇਹਦੇ ਵਿੱਚ ਉੱਲੀ ਬਣ ਜਾਂਦੀ ਹੈ ਬਾਈ। ਸੁੱਕਾ ਚਮਚਾ ਵਰਤੋ, ਠੀਕ ਹੈ, ਤੇ ਇਹਨੂੰ ਹਿਲਾ ਕੇ ਰੱਖ ਦਿਓ ਇਹਨੂੰ। ਤੇ ਇੱਕ ਮੰਨ ਲਓ ਤੁਸੀਂ ਧੁੱਪੇ ਨਹੀਂ ਰੱਖਣਾ, ਜਿਵੇਂ ਕੋਈ ਇੱਕ ਅੱਧੇ ਦਿਨ ਨਾਲ ਕੁਛ ਨਹੀਂ ਹੁੰਦਾ, ਇਹ ਨਾ ਹੋਵੇ ਤੁਹਾਡਾ ਬਾਹਰ ਧੁੱਪੇ ਪਿਆ ਰਵੇ।
ਠੀਕ ਹੈ।
ਹਾਂ, ਖਰਾਬ ਨਹੀਂ ਹੁੰਦਾ। ਬਾਕੀ ਪੂਰੀ ਵਧੀਆ ਚੀਜ਼ ਹੈਗੀ ਆ, 5-6 ਸਾਲ ਤੋਂ ਉੱਪਰ ਦਾ ਬੱਚਾ ਵੀ ਇਹਨੂੰ ਖਾ ਸਕਦਾ। ਤੇ ਪੂਰੇ ਕੋਈ ਇਹਦੇ ਵਿੱਚ ਕੈਮੀਕਲ, ਕੋਈ ਗੰਦੇ ਮਸਾਲੇ, ਪੂਰੇ ਵਧੀਆ ਖੜੇ ਮਸਾਲੇ ਆਪ ਪੀਸ ਕੇ ਪਾਉਣੇ ਆ ਇਹਦੇ ਵਿੱਚ ਬਈ। ਤੇ ਪੂਰੀ ਸਾਫ਼ ਸਫਾਈ ਨਾਲ ਬਣਾਉਣੇ ਆ। ਤੇ ਜੱਟ ਭਰਾ ਹੈਗੇ ਆ ਬਈ ਆਪਾਂ, ਉਹ ਨਹੀਂ ਕੋਈ ਉੱਥੇ ਭਈਏ ਰੱਖੇ ਵਿੱਚ ਤਲਬ, ਕੋਈ ਬੀੜੀਆਂ ਬੂੜੀਆਂ ਜਾਂ ਜੂਠੇ ਮਿੱਠੇ ਹੱਥ ਲਾਈ ਜਾਂਦੇ, ਪੂਰਾ ਬਈ ਉੱਥੇ ਸਖਤਾਈ ਹੁੰਦੀ ਆ।
ਠੀਕ ਹੈ।
ਹਾਂ, ਮੱਖੀਆਂ ਮੁੱਖੀਆਂ ਤੋਂ ਸਾਰਾ ਪੂਰਾ, ਸਾਡੇ ਭਾਂਡੇ ਜਾ ਕੇ ਦੇਖੋ ਜੇ ਪੂਰੇ ਚਮਕਾਏ ਹੁੰਦੇ ਆ।
ਬਾਈ ਤੇਰੀ ਵੀਡੀਓ ਥੱਲੇ ਮੈਂ ਕਮੈਂਟ ਪੜ੍ਹਦਾ ਹੁੰਨਾ, ਉਹ ਕਹਿੰਦੇ ਯਾਰ ਬਾਈ ਬੋਨਲੈਸ ਮਿਲ ਜੂ?
ਨਹੀਂ ਵੀਰੇ, ਉਹ ਆਪਣੇ ਪਤਾ ਨਹੀਂਗਾ, ਆਪਣੇ ਗਿਆਨ ਨਹੀਂ ਲੋਕਾਂ ਨੂੰ, ਬੱਕਰਾ ਬੋਨਲੈਸ ਨਹੀਂ ਹੁੰਦਾ।
ਠੀਕ ਹੈ।
ਸਾਰਾ ਜੇ ਬੱਕਰਾ 40 ਕਿਲੋ ਦਾ ਵੱਢਾਂਗੇ, ਵਿੱਚੋਂ 2-3 ਕਿਲੋ ਬੋਨਲੈਸ ਨਿਕਲਦਾ ਬਈ।
ਠੀਕ ਹੈ।
ਠੀਕ ਹੈ, ਇਹਦਾ ਹੱਡੀਆਂ ਨਾਲ ਹੀ ਮੁੱਲ ਆ ਬਈ, ਹੱਡੀਆਂ ਹੀ ਜਦੋਂ ਆਪਾਂ ਚੂਸਾਂਗੇ ਇਹਦੀਆਂ, ਠੀਕ ਹੈ, ਜਾਂ ਖਾਵਾਂਗੇ, ਤੇ ਹੱਡੀਆਂ ਨਾਲ ਹੀ ਇਹਦਾ ਬਈ ਹੈਗਾ, ਹੱਡੀਆਂ 'ਚ ਹੀ ਇਹਦੇ ਕੈਲਸ਼ੀਅਮ ਹੈ। ਹੁਣ ਖਰੌੜਿਆਂ ਦਾ ਸੂਪ ਕਿਉਂ ਪੀਂਦੇ ਆ? ਉਹ ਹੱਡੀਆਂ ਦਾ ਹੀ ਹੁੰਦਾ, ਉਹ ਖਰੌੜੇ ਹੁੰਦੇ ਆ, ਠੀਕ ਹੈ। ਇਹਦਾ ਹੱਡੀਆਂ 'ਚ ਜਦੋਂ ਆਪਾਂ ਇਹਨੂੰ ਗਰਮ ਕਰਾਂਗੇ, ਹੱਡੀਆਂ ਦੀ ਸਾਰੀ ਤਾਕਤ ਹੁੰਦੀ ਹੈ ਬਈ ਇਹ 'ਚ।
ਤਰੀ ਵਾਲਾ, ਜਿਵੇਂ ਮੀਟ ਦੀ ਤਰੀ ਵਾਲਾ।
ਬੋਨਲੈਸ ਬਈ ਆਪਣੇ ਹੁਣ ਸਾਰੇ ਬਲੈਲਰ ਤੇ ਗਿੱਝੇ ਆ। ਬਲੈਲਰ ਬੋਨਲੈਸ ਹੁੰਦਾ ਬਈ, ਠੀਕ ਹੈ। ਉਹ ਤੁਹਾਨੂੰ ਪਤਾ ਹੀ ਹੈ ਬਿਮਾਰੀ ਦਾ ਘਰ ਆ, 40 ਦਿਨਾਂ ਦੇ ਵਿੱਚ ਤਿਆਰ, 50 ਦਿਨਾਂ 'ਚ ਤਿਆਰ ਕੀਤਾ ਹੁੰਦਾ। ਇਹ ਬਈ ਬੱਕਰਾ ਹੈ, ਇਹਦਾ ਹੱਡੀਆਂ ਨਾਲ ਹੀ ਬਣੂਗਾ, ਚਮਚਿਆਂ ਨਾਲ ਨਹੀਂ ਖਾਧਾ ਜਾਂਦਾ, ਹੱਥਾਂ ਨਾਲ ਹੀ ਖਾਣਾ ਪੈਂਦਾ ਹੁੰਦਾ ਬਈ।
ਠੀਕ ਹੈ।
ਹਾਂ, ਇਹ ਨਹੀਂਗਾ ਬਈ ਚਮਚਾ ਮਾਰ ਕੇ ਭੋਰ ਲਾਂਗੇ, ਉਹ ਕੰਮ ਨਹੀਂ ਇਹਦਾ।
ਠੀਕ ਹੈ।
ਹਾਂ, ਬੱਕਰਾ ਥੋੜਾ ਜਿਹਾ ਆਪਣੇ ਲੋਕ ਘੱਟ ਖਾਂਦੇ ਆ, ਤਾਂ ਪਤਾ ਨਹੀਂਗਾ।
ਠੀਕ ਹੈ।
ਹਾਂ, ਵਿਆਹ ਸ਼ਾਦੀ ਤੇ ਬਈ ਹਲਵਾਈ ਕੀ ਕਰਦਾ, ਜ਼ਿਆਦਾ ਮਸਾਲਾ ਮਸੂਲਾ ਲਾ ਕੇ ਗਾਲ ਦਿੰਦੇ ਆ।
ਠੀਕ ਹੈ।
ਹਾਂ, ਇਹ ਫਿਰ ਜਿਹੜਾ ਵਧੀਆ ਚੰਗੇ ਪੀਸ ਐ ਵਧੀਆ, ਤੁਹਾਨੂੰ ਐ ਨਹੀਂ ਇਕੱਲੇ ਹੱਡ ਹੀ ਮਿਲ ਜਾਣਗੇ ਜਾਂ ਟੁੱਟੂਗਾ ਨਾ ਜਾਂ ਮੀਟ ਨਾ ਆਊਗਾ, ਪੂਰਾ ਵਧੀਆ ਨਾਲ ਵੱਝਵਾਂ ਮਾਸ ਹੋਊਗਾ ਪੂਰਾ।
ਠੀਕ ਹੈ।
ਵਧੀਆ ਚੰਗੇ ਬੱਕਰੇ, ਤੰਦਰੁਸਤ ਬੱਕਰੇ ਆਪਾਂ ਬਈ ਬਣਾਉਣੇ ਆ। ਬਾਕੀ ਇਹਦੇ ਵਿੱਚ ਬਹੁਤ ਹੇਰ ਫੇਰ।
ਬੱਕਰੇ ਹੀ ਹੋਣਗੇ ਨਾ, ਬੱਕਰੀ ਤਾਂ ਨਹੀਂ?
ਨਹੀਂ, ਬੱਕਰੀ ਨਹੀਂ ਹੁੰਦੀ ਵੀਰੇ, ਨਾ ਬੁੱਢੀ ਬੱਕਰੀ, ਨਾ ਭੇਡ, ਨਾ ਕੁਛ।
ਠੀਕ ਹੈ।
ਠੀਕ ਹੈ, ਉਹ ਕੰਮ ਨਹੀਂ ਆਪਣਾ। ਵਧੀਆ ਇੱਕ ਕੋਲੇ ਬਹਿ ਸਕਦਾ ਸਾਡੇ ਜਿਹਨੇ 10-15 ਕਿਲੋ ਤਿਆਰ ਕਰਾਉਣਾ।
ਠੀਕ ਹੈ।
ਇੱਕ ਨੰਬਰ ਬਈ ਸ਼ੌਂਕ ਨਾਲ ਕਰਦੇ, ਤਾਂ ਕਿ ਰੇਟ ਵੱਧ ਰੱਖਿਆ। ਮਾਰਜਨ ਇਹ ਚ 1350 ਵੇਚੀ ਜਾਂਦੇ ਆ ਬਈ, 150 200 ਰੁਪਿਆ ਮਸਾਂ ਬਚਦਾ ਸਾਨੂੰ।
ਠੀਕ ਹੈ।
ਸਾਰੀ ਮਿਹਨਤ ਕਰਕੇ ਡੱਬਿਆਂ 'ਚ ਭੇਜ ਆਪਾਂ ਪੰਜਾਬ 'ਚ ਕਿਤੇ ਵੀ ਦਿੰਦੇ, ਡਿਲੀਵਰੀ ਖਰਚਾ ਅਗਲੇ ਦਾ।
ਉਹ ਠੀਕ ਹੈ, ਜੇ ਆ ਕੇ ਲੈਣਾ ਉਹ ਵੀ ਲਿਆ।
ਹਾਂ, ਫਾਰਮ ਤੋਂ ਲੈਣਾ ਫਾਰਮ ਤੋਂ ਲੈ ਜਾਓ, ਕੋਠੇ ਕੋਰ ਸਿੰਘ ਵਾਲੇ ਆਪਣਾ ਪਿੰਡ ਆ ਬਠਿੰਡੇ ਦੇ ਵਿੱਚ।
ਠੀਕ ਹੈ ਬਾਈ। ਦੋਸਤੋ, ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇ ਜ਼ਿਆਦਾ ਜਾਣਕਾਰੀ ਜਾਂ ਕਿਸੇ ਵੀ ਗੱਲ ਦੀ ਸਮਝ ਨਹੀਂ ਆਈ ਤਾਂ ਉਹ ਫੋਨ ਕਰਕੇ ਤੁਸੀਂ ਪੁੱਛ ਸਕਦੇ ਹੋ। ਤੇ ਬਾਈ ਦੇ ਬਾਰੇ ਚ ਅਕਸਰ ਤੁਸੀਂ ਦੇਖਿਆ ਹੀ ਆ, ਬਰਾੜ ਬਠਿੰਡੇ ਵਾਲਾ ਬਾਈ ਦਾ ਪੇਜ ਆ, ਉਹ ਤੇ ਜਾ ਕੇ ਬਾਕੀ ਜਾਣਕਾਰੀ ਤੁਸੀਂ, ਅਚਾਰ ਕਦੋਂ ਪਾਉਂਦਾ ਉਹ ਵੀ ਲਾਈਵ ਹੁੰਦੇ ਆ, ਤੇ ਨਿੱਕੀ ਨਿੱਕੀ ਚੀਜ਼ ਹੈ ਜਿਹੜੀ, ਨਿੱਕੀ ਨਿੱਕੀ ਗੱਲਬਾਤ ਆ ਜਿਹੜੀ, ਉਹ ਬਾਈ ਦੇ ਪੇਜ ਤੇ ਅਪਡੇਟ ਹੁੰਦੀ ਰਹਿੰਦੀ ਆ। ਤੇ ਆਰਡਰ ਕਰਨ ਵਾਸਤੇ ਜਾਂ ਕਿਸੇ ਵੀ ਤਰ੍ਹਾਂ ਦੀ ਸਲਾਹ ਲੈਣ ਵਾਸਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।